ਬਲਬੋਸਤੀ ਬਲਬੋਸਤੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ? ਅੱਛਾ, ਪਿੰਡ ਪਿੰਡ ਟੀਮਾਂ ਜਾ ਰਹੀਆਂ ਨੇ ਆਪਣੀਆਂ। ਕੱਲ ਸੰਗਰੂਰ, ਬਠਿੰਡਾ ਤੇ ਜਲੰਧਰ ਦੇ ਪਿੰਡਾਂ 'ਚ ਗਏ ਸੀਗੇ। ਅੱਜ ਵੀ ਜਿਹੜੇ ਹੈਗੇ ਆ ਇਹਨਾਂ ਪਿੰਡਾਂ 'ਚ ਹੀ ਦੌਰਾ ਕਰਨਗੇ ਸਾਰੇ ਵਲੰਟੀਅਰ। ਤੇ ਅੱਜ ਅਸੀਂ ਸਾਰਿਆਂ ਨੂੰ ਆਪੋ ਆਪਣੀਆਂ ਡਿਊਟੀਆਂ ਦੇ ਕੇ ਆਪੋ ਆਪਣੇ ਪਿੰਡਾਂ 'ਚ, ਆਪੋ ਆਪਣੇ ਬਲਾਕਾਂ, ਜ਼ਿਲ੍ਹਿਆਂ 'ਚ ਭੇਜ ਦੇਣਾ। ਸੋ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ। ਤੇ ਫੇਸਬੁੱਕ ਤੇ ਵੀ ਮੈਂ ਪਾਇਆ, ਐਡ ਪਾਈ ਆ ਵੀ ਜੇ ਭਾਈ ਤੁਸੀਂ ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਸਾਡੇ ਦਫ਼ਤਰਾਂ 'ਚ ਪਰਸੋਂ ਤੋਂ ਸੁਬਾਹ ਨੌ ਤੋਂ ਪੰਜ ਵਜੇ ਤੱਕ ਟੈਸਟ ਲੈ ਕੇ ਭਰਤੀਆਂ ਖੋਲ੍ਹ ਦਿੱਤੀਆਂ ਜਾਣਗੀਆਂ। ਦੂਸਰਾ, ਸਾਡੀ ਵੈਬਸਾਈਟ ਵੀ ਮੈਂ ਪਾਈ ਆ ਆਪਣੀ ਫੇਸਬੁੱਕ ਤੇ ਅੱਜ ਪੋਸਟ 'ਚ, ਤੁਸੀਂ ਵੈਬਸਾਈਟ ਤੇ ਜਾ ਸਕਦੇ ਹੋ, ਵੈਬਸਾਈਟ ਤੇ ਜਾ ਕੇ ਫਾਈਂਡ ਆਊਟ ਕਰ ਲਿਓ। ਤੇ ਮੈਂ ਤੁਹਾਨੂੰ ਕਹਿਣਾ ਸੀਗਾ, ਗੱਲ ਮੁਸ਼ਕਿਲ ਦੀ ਆ ਗਈ। ਸਾਡੇ 'ਚ ਬਾਈ ਕੇਵਲ ਸਿੰਘ ਹੈ, ਕਈ ਵਾਰੀ ਮੁਸ਼ਕਿਲ ਤੋਂ ਕਹਿੰਦੇ ਘਬਰਾ ਜਾਂਦਾ। ਕਿਵੇਂ ਘਬਰਾ ਜਾਂਦਾ? ਕਈ ਵਾਰ ਮੈਦਾਨ ਛੱਡ ਕੇ ਭੱਜ ਜਾਂਦਾ ਲੜ ਕੇ। ਤੇ ਕੀ ਹੋ ਜਾਂਦਾ, ਮੈਂ ਉਹਨੂੰ ਇੱਕ ਉਦਾਹਰਨ ਅੱਜ ਦੇਣੀ ਸੀ। ਕਹਿੰਦੇ ਨਾ ਜੀ ਵੀ ਇੱਕ ਜਾਪਾਨ 'ਚ ਇੱਕ ਯੋਧਾ ਸੀ, ਬਹੁਤ ਤਕੜਾ ਤਲਵਾਰਬਾਜ਼, ਤੇ ਉਹਦੇ ਕਮਰੇ 'ਚ ਨਾ ਚੂਹਾ ਆ ਗਿਆ। ਚੂਹਾ ਆ ਗਿਆ ਤੇ ਗੁੱਸਾ ਚੜ੍ਹ ਗਿਆ ਚੂਹੇ ਦੇ, ਬੈਠੇ ਬੈਠੇ ਤਲਵਾਰ ਮਾਰੀ, ਉਹ ਬੁੜਕ ਕੇ ਕਿਤੇ ਪਾਸੇ ਹੋ ਗਿਆ ਚੂਹਾ, ਤਲਵਾਰ ਥੱਲੇ ਵੱਜੀ, ਉਹ ਗੁੱਸਾ ਚੜ੍ਹ ਗਿਆ, ਉਹਨੇ ਫਿਰ ਦੱਬ ਕੇ ਮਾਰੀ ਜਦੋਂ ਤੇ ਬੈੱਡ ਵੱਢਿਆ ਗਿਆ। ਬੈੱਡ ਵੱਢਿਆ ਗਿਆ ਜੀ, ਦੇ ਤੇਰੇ ਦੀ ਲੈ ਤੇਰੇ ਦੀ ਤਲਵਾਰਬਾਜ਼ੀ ਉਹ ਚੱਲ ਪਈ ਪੂਰੀ ਅੰਦਰ, ਕਮਰਾ ਸਾਰਾ ਤਹਿਸ ਨਹਿਸ ਕਰਤਾ। ਥੱਕ ਹਾਰ ਕੇ ਆ ਕੇ ਪੱਬ 'ਚ ਆ ਕੇ ਬਹਿ ਗਿਆ। ਉਹ ਕਹਿੰਦੇ ਵੀ ਕੀ ਗੱਲ ਹੋ ਗਈ? ਉਹ ਕਹਿੰਦਾ ਵੀ ਐਂ ਕਰਕੇ ਚੂਹੇ ਨਾਲ ਲੜਾਈ ਹੋ ਗਈ। ਤੇ ਉਹ ਕਹਿੰਦੇ ਵੀ ਤੂੰ ਵੀ ਪਾਗਲ ਆ, ਕਹਿੰਦੇ ਬਿੱਲੀ ਲੈ ਜਾਂਦਾ। ਤੇ ਉਹ ਕਹਿੰਦਾ ਠੀਕ ਆ, ਬਿੱਲੀ ਲੈ ਜਾਂਦੇ ਹਾਂ। ਇੰਨੇ ਚਿਰ ਨੂੰ ਬਿੱਲੀਆਂ ਨੂੰ ਪਤਾ ਲੱਗ ਗਿਆ ਵੀ ਚੂਹਾ ਭਾਈ ਕੋਈ ਵੀ ਬੜਾ ਤਲਵਾਰਬਾਜ਼ ਨੂੰ ਉਹਨੇ ਹਰਾਤਾ, ਤੇ ਬਿੱਲੀਆਂ ਡਰ ਗਈਆਂ ਜੀ। ਬਿੱਲੀ ਅੰਦਰ ਜਾਵੇ ਤੇ ਚੂਹਾ ਪੰਜਾ ਮਾਰਨ ਨੂੰ ਆਵੇ ਬਿੱਲੀ ਦੇ ਉਲਟਾ, ਤੇ ਬਿੱਲੀ ਬਾਹਰ ਨੂੰ। ਤੇ ਇੰਨੇ 'ਚ ਜੀ ਬਿੱਲੀਆਂ ਕਹਿੰਦੇ ਬੇਇੱਜ਼ਤੀ ਹੋਈ, ਇਹਦਾ ਕਾਰੋਬਾਰ ਬੰਦ ਹੋ ਜੀ, ਲੋਕਾਂ ਨੇ ਸਾਨੂੰ ਘਰਾਂ 'ਚ ਨਹੀਂ ਰੱਖਣਾ, ਸਾਨੂੰ ਰੋਟੀ ਨਹੀਂ ਮਿਲਣੀ। ਉਹ ਕਹਿੰਦੇ ਕੀ ਕਰੀਏ? ਉਹ ਕਹਿੰਦੇ ਵੀ ਰਾਜੇ ਦੇ ਮਹਿਲ 'ਚ ਇੱਕ ਬਿੱਲੀ ਆ, ਉਹ ਕਰਦੀ ਆ ਵੀ ਉਹ ਕਰ ਸਕਦੀ ਆ ਇਹਦਾ ਹੱਲ। ਤੇ ਗੱਲ ਆ ਜਾਂਦੀ ਆ ਸੁਭਾਅ ਦੀ। ਹੁਣ ਇਹ 'ਚੋਂ ਗੱਲ ਸੁਭਾਅ ਦੀ ਵੀ ਆਊਗੀ, ਸੁਭਾਅ ਦੀ ਆਊਗੀ ਪੰਜਾਬ ਦੀ ਤੇ ਦਿੱਲੀ ਦੀ, ਵੀ ਦਿੱਲੀ ਨੂੰ ਵਕਤ ਪਾਉਣ ਨੂੰ ਕੋਈ ਨਾ ਕੋਈ ਖੜਾ ਹੀ ਰਹੂਗਾ, ਕੁਝ ਹੋਈ ਜਾਵੇ ਇਹਨਾਂ ਨੂੰ ਵਕਤ। ਇਹਨਾਂ ਦਾ ਐਮ ਐਸ ਪੀ ਵਾਲਾ ਕਹਿੰਦੇ ਨਹੀਂ ਦੇਣੀ, ਆਪਾਂ ਕਿਸਾਨਾਂ ਨੂੰ ਸੈਲਫ ਸਸਟੇਨ ਬਣਾ ਲਓ, ਨਾ ਦਿਓ ਐਮ ਐਸ ਪੀ, ਅਸੀਂ ਆਪਦੀਆਂ ਫਸਲਾਂ ਆਪਦੇ ਰੇਟ ਤੇ ਚੱਕਾਂਗੇ, ਜਿਹੜੀ ਵਾਧੂ ਬਚੂਗੀ ਐਕਸਪੋਰਟ ਕਰ ਦਾਂਗੇ, ਤੁਹਾਨੂੰ ਇੰਡੀਆ ਨੂੰ ਵੇਚਾਂਗੇ, ਗੱਲ ਖਤਮ ਹੋ ਗਈ, ਪੰਜਾਬ 'ਚ ਵੇਚਾਂਗੇ। ਚਲੋ ਜੀ, ਉਹ ਵੀ ਆਊਗੀ, ਉਹ ਵੀ ਆਊਗੀ, ਉਹ ਉਹ ਗੱਲ ਦਾ ਵੀ ਉਦਾਹਰਨ ਆਊਗੀ ਵਿੱਚ ਇਹਦੇ ਵੀ ਆਪਣੇ ਸੁਭਾਅ ਦੀ। ਤੇ ਉਹ ਆਈ ਬਿੱਲੀ ਜਿਹੜੀ ਕਿਲੇ ਮਹਿਲ ਚੋਂ ਲਿਆਂਦੀ ਸੀ, ਉਹ ਆਈ ਅੰਦਰ ਗਈ, ਫੜਿਆ ਚੂਹਾ, ਚੱਕ ਕੇ ਬਾਹਰ ਲੈ ਕੇ ਉਹ ਮਾਰਿਆ। ਉਹ ਬਿੱਲੀਆਂ ਹੈਰਾਨ, ਕਹਿੰਦੀ ਇਹ ਕਿਵੇਂ ਕੀਤਾ ਤੂੰ? ਉਹ ਕਹਿੰਦੀ ਕਰਨਾ ਕੀ ਆ, ਕਹਿੰਦੀ ਤੁਸੀਂ ਉਹਨੂੰ ਚੂਹਾ ਸਮਝੋ, ਉਹਦਾ ਸੁਭਾਅ ਚੂਹਾ, ਤੁਸੀਂ ਆਪਦੇ ਆਪ ਨੂੰ ਬਿੱਲੀ, ਤੁਹਾਡਾ ਸੁਭਾਅ ਬਿੱਲੀ ਦਾ, ਇਹ ਸੁਭਾਅ ਹੈ। ਕਹਿੰਦੀ ਇਹਦੇ ਵਿੱਚ ਕਿਹੜੀ ਗੱਲ ਆ? ਕਹਿੰਦੀ ਧਿਆਨ ਲਾਓ ਥੋੜ੍ਹਾ ਜਿਹਾ, ਜਦੋਂ ਤੁਹਾਡੇ ਧਿਆਨ ਦੀ ਕਹਿੰਦੇ ਰੋਸ਼ਨੀ ਪੈਂਦੀ ਆ, ਮੁਸ਼ਕਲ ਉਹ ਮੁਸ਼ਕਲ ਹੈ, ਉਹ ਐਡੀ ਕੁ ਮੁਸ਼ਕਲ ਹੁੰਦੀ ਹੈ ਚੂਹੇ ਜਿੱਡੀ ਕੁ, ਤੇ ਆਪਾਂ ਤਲਵਾਰ ਲੈ ਕੇ ਖੜ੍ਹੇ ਹੋ ਜਾਂਦੇ। ਉਹਨੂੰ ਟੈਕਲ ਕਰਨਾ ਸਿੱਖੋ ਵੀ ਇਹਨੂੰ ਟੈਕਲ ਕਰਕੇ ਗਾਂਹ ਕਿਵੇਂ ਵਧੀਏ, ਠੀਕ ਹੈ ਨਾ। ਚਲੋ ਉਹ ਕਰ ਲਈ। ਤੇ ਕਈ ਮੀਟਿੰਗਾਂ 'ਚ ਫਿਰ ਮੈਂ ਉਹ ਟੈਕਲ ਕਰਦਾ, ਭਾਈ ਇਹਨੂੰ ਇੱਧਰ ਇਹਨੂੰ ਉੱਧਰ, ਚਲੋ ਸਖਤੀ ਵੀ ਵਰਤਣੀ ਪੈਂਦੀ ਆ, ਨਾਲਦਿਆਂ ਨੂੰ ਵੀ ਸਸਪੈਂਡ ਕਰਨਾ ਪੈਂਦਾ ਕਈ ਵਾਰੀ। ਤੇ ਗੱਲ ਇਹ ਸੀ, ਉਹ ਕਹਿੰਦੇ ਵੀ ਸੁਭਾਅ ਦੀ ਗੱਲ ਹੈ, ਤੁਸੀਂ ਹੋਸ਼ 'ਚ ਹੋਣੇ ਚਾਹੀਦੇ ਹੋ, ਮੁਸ਼ਕਲ ਹੈ ਜਿਹੜੀ ਨਾ ਉਹ ਕੋਈ ਵੱਡੀ ਨਹੀਂ ਹੁੰਦੀ। ਜੇ ਤੁਸੀਂ ਹੋਸ਼ 'ਚੋਂ ਤੇ ਤੁਸੀਂ ਧਿਆਨ 'ਚੋਂ, ਪੂਰੇ ਧਿਆਨ ਆ ਤੁਹਾਡਾ, ਤਾਂ ਤੁਸੀਂ ਉਸ ਮੁਸ਼ਕਲ ਨੂੰ ਬੜਾ ਜਲਦੀ ਉਹਦੇ 'ਤੇ ਕਾਬੂ ਪਾ ਲੈਂਦੇ ਹੋ। ਕਿਉਂ? ਉਹਨੂੰ ਤੁਸੀਂ ਬਿੱਲੀ ਰਵੋ, ਉਹਨੂੰ ਚੂਹਾ ਰਹਿਣ ਦਿਓ ਮੁਸ਼ਕਲ ਨੂੰ, ਤੇ ਤੁਸੀਂ ਬਿੱਲੀ ਵਾਲਾ ਸੁਭਾਅ ਚੂਹੇ ਉਹਦੇ 'ਤੇ ਵਰਤਣਾ, ਸਮਝੋ ਵੀ ਮੁਸ਼ਕਲ ਆ ਜਿਹੜੀ ਉਹ ਚੂਹੇ ਹੀ। ਹੁਣ ਇਹਦੇ ਵਿੱਚ ਗੱਲ ਕੀ ਆ ਜਾਂਦੀ ਆ ਵੀ ਤੁਸੀਂ ਬਿੱਲੀ ਵਾਲਾ ਸੁਭਾਅ ਹੁਣ ਆਪਦੇ ਆਪ ਤੇ ਲਾ ਲਓ। ਅੱਛਾ, ਹੁਣ ਕਹਿੰਦੇ ਵੀ ਕਈ ਲੋਕ ਕਹਿਣਗੇ ਵੀ ਉਹ ਜਿਹੜਾ ਜਾਪਾਨੀ ਯੋਧਾ ਸੀਗਾ ਵੀ ਮੂਰਖ ਹੀ ਸੀਗਾ ਹਨਾ, ਵੀ ਐਵੇਂ ਤਲਵਾਰ ਚੱਕ ਲਈ ਵੀ ਬਿੱਲੀ ਲੈ ਜਾਂਦਾ। ਤੇ ਉਹ ਕਹਿੰਦੇ ਨਹੀਂ, ਇਹ ਕਹਿੰਦੇ ਵੀ ਹੁਣ ਕਹਾਣੀ ਨੂੰ ਆਪਦੇ ਆਪ ਤੇ ਲਿਆਓ। ਕਈ ਬੰਦੇ ਆਪਣੇ ਚੋਂ ਕਹਿੰਦੇ ਯਾਰ ਵੀ ਮੈਂ ਸਿਗਰਟ ਛੱਡਣੀ ਆ, ਵੀਹ ਸਾਲ ਹੋ ਗਏ ਹਨਾ ਲੜੀ ਜਾ ਰਹੇ ਆ। ਕੋਈ ਕਹਿੰਦਾ ਵੀ ਮੈਂ ਤੰਬਾਕੂ ਛੱਡਣਾ ਹੈ ਹਨਾ, ਸਾਡੇ ਵਰਗੇ ਵੀ ਕਈ ਵਿੱਚ। ਤੇ ਕੋਈ ਕਹਿੰਦਾ ਮੈਂ ਸ਼ਰਾਬ ਛੱਡਣੀ ਆ, ਕੋਈ ਕਹਿੰਦਾ ਮੈਂ ਅੱਜ ਵੀ ਗੱਲ ਭਾਈ ਉਹਨੂੰ ਚੂਹਾ ਸਮਝੋ ਜਾਂ ਤਾਂ ਹੂੰ ਜੇ ਤਾਂ ਛੱਡਣਾ ਹੈ ਐਕਚੁਅਲੀ ਦੇ ਵਿੱਚ ਤੁਹਾਨੂੰ ਕੋਈ ਅਫਸੋਸ ਆ, ਕੋਈ ਚੀਜ਼ ਆ ਤੁਸੀਂ ਛੱਡਣੀ ਹੈ, ਫਿਰ ਉਹਨੂੰ ਚੂਹਾ ਸਮਝੋ, ਆਪਣੇ ਆਪ ਨੂੰ ਸਮਝੋ ਬਿੱਲੀ, ਆਪਣੇ ਆਪ ਮੁਸ਼ਕਲ ਤੁਹਾਡੀ ਉਹ ਹੱਲ ਹੋ ਜਾਊਗੀ। ਤੇ ਜੇ ਉਹ ਛੱਡਣੀ ਨਹੀਂ, ਉਹ ਟਕਵੰਜ ਕਰਨੇ ਘਰਦਿਆਂ ਮੂਹਰੇ ਵੀ ਹਾਂ ਐ ਫਲਾਨਾ, ਫੇਰ ਵੱਖਰੀ ਗੱਲ ਹਨਾ। ਸੋ ਉਹ ਗੱਲ ਕੇਵਲ ਸਿੰਘ ਬਾਈ ਦੀ ਸੀਗੀ ਵੀ ਹਰੇਕ ਮੁਸ਼ਕਲ ਨੂੰ ਚੂਹਾ ਸਮਝੀਦਾ ਹੁੰਦਾ, ਟੈਕਲ ਹੋ ਜਾਂਦੀ ਹੁੰਦੀ, don't worry, always be happy. ਕਹਿੰਦੇ ਹੁੰਦੇ ਵੀ ਆਹ ਪਲ ਗਾਂਹ ਨੂੰ ਆਉਣਾ ਪਤਾ ਨਹੀਂ ਨਾ ਆਉਣਾ। ਦੂਸਰੀ ਗੱਲ ਸਭ ਤੋਂ ਜਿਹੜੀ ਆਪਾਂ ਨਿਊ ਵਰਲਡ ਆਰਡਰ ਦੀ ਗੱਲ ਕਰਦੇ ਹੁੰਦੇ ਆ, ਇਹ ਕੀ ਕਹਿੰਦੇ ਆ ਵੀ ਹਰੇਕ ਛੱਬੀ ਹਜ਼ਾਰ ਸਾਲ ਬਾਅਦ ਯੁੱਗ ਪਲਟਦਾ ਹੈ। ਓਕੇ ਜੀ, ਯੁੱਗ ਪਲਟਦਾ। ਮੈਂ ਅੱਜ ਅਮਨਦੀਪ ਧਾਲੀਵਾਲ ਨੂੰ ਸੁਣੀ ਜਾਵਾਂ, ਪਤਾ ਨਹੀਂ ਕੀ ਅੱਲ ਦੀਆਂ ਪਟੱਲ ਮਾਰੀ ਜਾਵੇ। ਇੱਕ ਗੰਗਾ ਹੁੰਦੀ ਆ, ਕਹਿੰਦਾ ਇੱਕ ਪਾਸੇ ਸੱਜਾ ਪਾਸਾ ਗੰਗਾ ਹੁੰਦੀ ਆ, ਜਮਨਾ ਹੁੰਦੀ ਆ ਖੱਬਾ ਪਾਸਾ, ਆਪਣਾ ਸੱਜਾ ਪਾਸਾ ਹੁੰਦਾ ਖੱਬਾ ਪਾਸਾ ਹੁੰਦਾ। ਐਕਟਰ ਆ ਜਿਹੜਾ ਮੁੰਡਾ, ਉਹ ਵੀ ਮੰਨੀ ਜਾਵੇ ਹਾਂਜੀ ਹਾਂਜੀ। ਕਹਿੰਦਾ ਆ ਜਿਹੜੀ ਟ੍ਰਾਇੰਗਲ ਆ ਇਹ ਕੋਈ ਇਲੂਮੀਨਾਟੀ ਨਹੀਂ, ਇਹਦੇ ਵਿੱਚ ਆਪਾਂ ਨਾ ਇਹ ਬੰਨੇ ਆ, ਇਹਦੇ ਵਿੱਚ ਇਹ ਆਲੇ ਦੁਆਲੇ ਸਰੀਰ ਆ, ਆਪਾਂ ਇਹਦੇ ਵਿੱਚ ਬੰਨੇ ਆ। ਚਲੋ ਠੀਕ ਹੈ ਜੀ। ਉਹ ਕਹਿੰਦੇ ਨਾ ਵੀ ਧਰਤੀ ਤੇ ਭਾਰ ਵੱਧ ਗਿਆ, ਵੀ ਧਰਤੀ ਟਿਲਟ ਹੋ ਗਈ, ਵੀ ਪਹਿਲਾਂ ਜ਼ੀਰੋ ਡਿਗਰੀ ਤੇ ਘੁੰਮਦੀ ਸੀ, ਹੁਣ ਤੇਈ ਪਤਾ ਨਹੀਂ ਕਿੰਨੇ ਇਸ਼ਾਰੀਆ ਕਿੰਨੇ ਤੇ ਘੁੰਮਦੀ ਆ।
ਛੱਬੀ ਹਜ਼ਾਰ ਸਾਲ ਬਾਅਦ ਕਹਿੰਦੇ ਯੁੱਗ ਪਲਟਦਾ ਹੈ, ਫਿਰ ਖਾਸੀ ਪਾਪੂਲੇਸ਼ਨ ਮਰਦੀ ਆ। ਫਿਰ ਹੁਣ ਕੀ ਆ, ਕਹਿੰਦੇ ਵੀ ਕਲਯੁੱਗ ਖਤਮ ਹੋ ਰਿਹਾ, ਕਲਯੁੱਗ ਖਤਮ ਹੋ ਰਿਹਾ। ਪਰ ਇਹ ਕਲਯੁੱਗ ਵਾਲੀ ਕਹਾਣੀ ਕਹਿੰਦੇ ਇੰਡੀਆ 'ਚ ਹੀ ਕਿਉਂ ਆ? ਬਾਹਰ ਤਾਂ ਇਹ ਕਹਾਣੀ ਨਿਊ ਵਰਲਡ ਆਰਡਰ ਦੇ ਨਾਂ ਨਾਲ ਜਾਣੀ ਜਾਂਦੀ ਆ। ਇਹ ਇਹਨਾਂ ਨੇ ਕਲਯੁੱਗ ਨਾਲ ਜੋੜ ਲਈ ਜਾਣ ਕੇ ਵੀ ਕਲਕੀ ਆਊਗਾ, ਹਨਾ ਵੀ ਕਿਉਂ? ਗੱਲ ਕੀ ਹੈ, ਅਸਲ ਗੱਲ ਕੀ ਹੈ? ਬਾਹਰ ਦੀ ਪਾਪੂਲੇਸ਼ਨ ਇਹਨਾਂ ਨੂੰ ਕੋਈ ਕੁਝ ਨਹੀਂ ਕਹਿੰਦੀ। ਕੈਨੇਡਾ ਦੀ ਕਿਹੜੀ ਪਾਪੂਲੇਸ਼ਨ ਆ? ਤਿੰਨ ਕਰੋੜ, ਕੁਝ ਵੀ ਨਹੀਂ। ਅਮਰੀਕਾ ਕੋਲ ਕਿਹੜੀ ਪਾਪੂਲੇਸ਼ਨ ਆ? ਤੇਤੀ ਕਰੋੜ, ਕੁਝ ਵੀ ਨਹੀਂ। ਕਲਕੀ ਆਊਗਾ ਕਿੱਥੇ? ਇੰਡੀਆ ਤੇ ਤੇ ਚਾਈਨਾ, ਏਸ਼ੀਆ, ਏਸ਼ੀਆ ਦਾ ਖਿੱਤਾ ਤੇ ਮੁਸਲਮਾਨਾਂ ਦੇ ਦੇਸ਼ਾਂ 'ਚ ਆਊਗਾ ਬਸ। ਉਹਨਾਂ ਦੇ ਪਤਾ ਨਹੀਂ ਕੀ ਜਦਾਲ ਜਦੂਲ ਆਊਗਾ। ਉਹ ਬੱਛੇ ਜੇ ਲਗਾਏ ਨੇ ਚਾਰ ਲਾਲ ਰੰਗ ਦੇ, ਜਿਨ੍ਹਾਂ ਦੇ ਕਹਿੰਦੇ ਗੁੱਟ ਵੀ ਰੰਗ ਲਾ ਉਹਨੇ, ਉਹਨਾਂ ਨੂੰ ਵੱਢਣਾ, ਉਹਨਾਂ ਦਾ ਖੂਨ ਉਹ ਅਕਸਾ ਮਸਜਿਦ ਜੀ ਤੇ ਛਿੜਕਣਾ, ਫਿਰ ਉਹ ਕੰਧ ਜੀ ਤੇ ਉੱਥੇ ਫਿਰ ਨਵੀਂ ਮਸਜਿਦ ਬਣਾਉਣੀ ਆ, ਫਿਰ ਜਦਾਲ ਆਊਗਾ। ਉਹ ਆਊਗਾ ਮੁਸਲਮਾਨ ਦੇਸ਼ਾਂ 'ਚ, ਕਿਉਂਕਿ ਮੁਸਲਮਾਨਵਾਦੀ ਵੀ ਮਾਰਨੀ ਆ, ਇਹ ਵੀ ਮਾਰਨੀ ਆ। ਪਰ ਤੁਹਾਨੂੰ ਮੈਂ ਇੰਨਾ ਦੱਸਤਾ ਵੀ ਤੀਹ ਦਾ ਕਾਹ ਪੰਜਾਂ ਸਾਲਾਂ 'ਚ ਇੰਟਰਨੈਟ ਵੀ ਬੰਦ ਕਿਤੇ ਵੀ ਉਹ ਕਰ ਸਕਦੇ ਨੇ, ਕੁਝ ਵੀ ਕਰ ਸਕਦੇ ਨੇ। ਆਪਦਾ ਸੈਲਫ ਸਸਟੇਨ ਵੱਲ ਧਿਆਨ ਦਿਓ, ਚਾਹੇ ਆਪਦੇ ਘਰ ਵੀ ਨੇ ਤੁਹਾਡੇ, ਛੋਟੇ ਫਾਰਮ ਖਰੀਦੋ। ਇੰਨਾ ਕੁ ਦੇਖੋ ਵੀ ਤੁਹਾਡੇ ਕੋਲ ਇੰਨੀ ਕੁ ਜ਼ਮੀਨ ਹੋਵੇ ਵੀ ਜਿਹਦੇ ਵਿੱਚੋਂ ਤੁਸੀਂ ਸਬਜ਼ੀਆਂ ਗਰੋ ਕਰਕੇ ਖਾ ਸਕੋ। ਸਬਜ਼ੀਆਂ ਦੇ ਬੀਜ ਜ਼ਰੂਰ ਰੱਖੋ। ਜਿਵੇਂ ਮੈਂ ਕਹਿੰਦਾ ਸੀਗਾ ਵੀ ਮਿਸ਼ੈਲ ਓਬਾਮਾ ਕਹਿੰਦੇ ਵੀ ਆਉਣ ਵਾਲਾ ਵਕਤ ਬਹੁਤ ਭਿਆਨਕ ਆ, ਪਰ ਉਹਨੇ ਇਹ ਕਿਹਾ ਵੀ ਜਿਹੜਾ ਨੈਰੇਟਿਵ ਤੁਹਾਡੇ ਸਾਹਮਣੇ ਸਿਰਜਿਆ ਜਾਊਗਾ ਉਹ ਤੇ ਬਲੀਵ ਨਾ ਕਰੋ। ਤੁਹਾਨੂੰ ਲੱਗੂਗਾ ਵੀ ਇਹ ਅਫਗਾਨਿਸਤਾਨ ਨੇ ਅਟੈਕ ਕਰਤਾ, ਪਰ ਹੋਊਗਾ ਉਹਦੇ ਪਿੱਛੇ ਉੱਤਰੀ ਕੋਰੀਆ। ਉਹ ਦੂਸਰਾ, ਉਹ ਕਹਿੰਦੇ ਸਭ ਨੂੰ ਇੱਕ ਨਜ਼ਰ ਨਾਲ ਦੇਖੋ, ਗੋਰਾ ਕਾਲਾ ਜਮਾ ਨਾ ਐ ਦੇਖਿਓ ਵੀ ਇਹ ਕਾਲਾ ਹੈ, ਇਹ ਗੋਰਾ ਹੈ, ਇਹ ਐਸ ਸੀ ਹੈ, ਬੀ ਸੀ ਹੈ, ਨੋ, ਸਭ ਨੂੰ ਇੱਕ ਨਜ਼ਰ ਨਾਲ ਦੇਖਣਾ ਪਊਗਾ। ਜੇ ਤੁਸੀਂ ਫਰਕ ਕੀਤਾ, ਉੱਥੇ ਦੰਗੇ ਸ਼ੁਰੂ ਹੋ ਜਾਣੇ, ਸਿਵਲ ਵਾਰ ਸ਼ੁਰੂ। ਦੂਜੀ ਚੀਜ਼, ਮੈਨੂੰ ਤਾਂ ਇਹ ਲੱਗਦਾ ਵੀ ਇਹ ਆ ਸੀਟਾਂ ਜੀਆਂ ਹਾਰ ਗਏ ਜੇ, ਇਹ ਜਿਹੜੇ ਅਗਨੀ ਉਗਨੀ ਵੀਰ ਜੇ ਲਈ ਬੈਠੇ ਨੇ ਤੇ ਬਜਰੰਗ ਬਜਰੰਗ ਦਲ ਵਾਲੇ, ਇਹਨਾਂ ਨੇ ਆਪ ਹੀ ਤੁਹਾਡੇ ਰਾਜਿਕਤਾ ਇਹਨਾਂ ਨੇ ਫੈਲਾ ਦੇਣੀ ਆ, ਇਹਨਾਂ ਨੇ ਚੱਕ ਦੇਣਾ ਵੀ ਹਾਰ ਤਾਂ ਗਈ ਆ, ਠੀਕ ਆ ਨਾ। ਤੇ ਜਿੱਦਾਂ ਜ਼ਿਆਦਾ ਲੱਗਦਾ ਨਹੀਂ, ਢਾਈ ਸੌ ਤੇ ਅੜਦੀ ਲੱਗਦੀ ਆ ਗੱਡੀ। ਸੋ ਇੰਨੀਆਂ ਕੁ ਬੇਨਤੀਆਂ ਨੇ ਵੀਰੋ, ਧਿਆਨ ਰੱਖਿਆ ਕਰੋ ਆਪਦਾ, ਸਿਹਤ ਦਾ ਧਿਆਨ ਰੱਖਿਆ ਕਰੋ, ਆਪਾਂ ਤਾਂ ਇਹੀ ਕਹਿੰਦੇ ਆ ਭਾਈ। ਤੇ ਸਾਰਿਆਂ ਨੂੰ ਵੱਡੇ ਵੱਡੇ ਥੰਮ ਕਹਿ ਲਓ ਵੀ ਮਜ਼ਬੂਤ ਬੰਦੇ ਮੈਂ ਹੁਣ ਕਹਿ ਲਓ ਵੀ ਪਏ ਨੇ ਹਨਾ ਆਰੇ ਬੈੱਡਾਂ ਦੇ ਉੱਤੇ। ਕਈ ਨੂੰ ਤਾਂ ਬੈੱਡ ਤੇ ਪੈਣ ਦੀ ਆਦਤ ਵੀ ਹੁੰਦੀ ਆ, ਪੈ ਲੈਂਦਾ, ਮੇਰੇ ਵਰਗਾ ਤਾਂ ਸਾਰਾ ਦਿਨ ਵੀ ਪੈ ਲੈਂਦਾ। ਕਈ ਨੂੰ ਹੁਣ ਬੈੱਡ ਤੇ ਪੈਣ ਦੀ ਆਦਤ ਵੀ ਨਹੀਂ ਹੁੰਦੀ, ਅਗਲਾ ਕਹਿੰਦਾ ਤੁਰੇ ਫਿਰਦੇ ਹੀ ਚੰਗੇ ਭਲੇ ਬੈੱਡ ਤੇ ਪੈ ਗਏ ਆ, ਹੈ ਨਾ। ਉਹ ਬੰਦੇ ਨੂੰ ਬਹੁਤ ਔਖਾ ਲੱਗਦਾ। ਸਾਡੇ ਮਾਮਾ ਜੀ ਵੀ ਹੈਗੇ ਇੱਕ ਵਿੱਚ ਵਿੱਚ, ਤੇ ਕਈ ਬੰਦੇ ਨੂੰ ਲੱਗਦਾ ਭਾਈ ਉਹ ਹੁਣ ਆਇਆ ਹੁੰਦਾ ਵੀ ਸਰੀਰ ਗਾਲ ਲੈਂਦੇ ਹਾਂ ਆਪਾਂ ਦਾਰੂਆਂ ਦੂਰੂਆਂ ਪੀ ਕੇ, ਪਹਿਲਾਂ ਧਿਆਨ ਨਹੀਂ ਰੱਖਦੇ, ਫਿਰ ਮੁੜ ਕੇ ਭੱਜਦੇ ਹਾਂ ਸਿਹਤ ਬਣਾਉਣ ਨੂੰ। ਸੋ ਇਮਲੀ ਤੇ ਆਲੂ ਬੁਖਾਰੇ ਦਾ ਪਾਣੀ ਰਾਤ ਨੂੰ ਬਣਾ ਕੇ ਰੱਖ ਦਿਆ ਕਰੋ ਕੱਚ ਦੇ ਭਾਂਡੇ, ਸਵੇਰੇ ਪੀਆ ਕਰੋ ਕਾਲੀ ਨੂਣ ਮਿਰਚ ਪਾ ਕੇ, ਤੁਹਾਡਾ ਲਿਵਰ ਕਲੈਂਜ਼ ਕਰਦਾ ਰਹਿੰਦਾ, ਇਮਿਊਨ ਸਿਸਟਮ ਸਟਰੋਂਗ ਰੱਖਿਆ ਕਰੋ। ਇੰਨੀਆਂ ਕੁ ਬੇਨਤੀਆਂ ਨੇ, ਧੰਨਵਾਦ।